ਗੁਰੂ ਸਾਹਿਬ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਅੰਦਰ ਫਰਮਾਨ ਕਰਦੇ ਹਨ, ਨੌ ਖੰਡ ਪ੍ਰਿਥਮੀ ਫਿਰੈ ਚਿਰ ਜੀਵੈ। ਹੇ ਭਾਈ, ਜੇ ਕੋਈ ਮਨੁੱਖ ਸਾਰੀ ਧਰਤੀ ਤੇ ਫਿਰੇ, ਲੰਮੀ ਉਮਰ ਵੀ ਭੋਗ ਲਵੇ, ਮਹਾ ਉਦਾਸ ਤਪੀਸਰ ਥੀਵੈ। ਜੇ ਉਹ ਜਗਤ ਵੱਲੋਂ ਨਿਰਾਸ਼ ਹੋ ਕੇ ਵੱਡਾ ਤਪੀ ਤਪਸਵੀ ਵੀ ਬਣ ਜਾਵੇ, ਅਗਨ ਮਾਹੇ ਹੋਮਤ ਪ੍ਰਾਨ, ਜੇ ਆਪਣੀ ਜਿੰਦ ਨੂੰ ਹਵਨ ਰੂਪੀ ਕਰਕੇ ਸਾੜ ਵੀ ਲਵੇ, ਕਨਿਕ ਅਸਵ ਹੈਵਰ ਭੂਮਦਾਨ, ਜੇ ਉਹ ਸੋਨਾ, ਘੋੜੇ ਤੇ ਆਪਣੀ ਜ਼ਮੀਨ ਨੂੰ ਵੀ ਦਾਨ ਕਰ ਦੇਵੇ, ਨਿਉਲੀ ਕਰਮ ਕਰੈ ਬਹੁ ਆਸਨ, ਨਿਉਲੀ ਕਰਮ ਭਾਵ ਕਠਿਨ ਜੋਗ ਤਪੱਸਿਆ ਵੀ ਕਰ ਲਵੇ, ਜੈਨ ਮਾਰਗ ਸੰਜਮ ਅਤ ਸਾਧਨ, ਜੈਨੀਆਂ ਦੇ ਰਸਤੇ ਚੱਲ ਕੇ ਬੜੇ ਕਠਿਨ ਸਾਧਨ ਤੇ ਜਪ ਤਪ ਕਰੇ, ਨਿਮਖ ਨਿਮਖ ਕਰ ਸਰੀਰ ਕਟਾਵੈ, ਆਪਣੇ ਸਰੀਰ ਨੂੰ ਜੇ ਮਨੁੱਖ ਰਤਾ ਰਤਾ ਵੀ ਕਰਕੇ ਕਟਾ ਦੇਵੇ, ਤਉ ਵੀ ਹਉਮੈ ਮੈਲ ਨਾ ਜਾਵੇ। ਇਹ ਸਭ ਕੁਝ ਕਰਮ ਕਾਂਡ ਕਰਨ ਦੇ ਨਾਲ ਵੀ ਮਨੁੱਖ ਦੇ ਮਨ ਦੀ ਹਉਮੈ ਦੀ ਮੈਲ ਨਹੀਂ ਦੂਰ ਹੁੰਦੀ। ਹਰ ਕੇ ਨਾਮ ਸਮਸਰ ਕਛ ਨਾਹਿ। ਇਹ ਸਾਰੇ ਉਪਰਾਲੇ ਪਰਮਾਤਮਾ ਦੇ ਨਾਮ ਦੇ ਬਰਾਬਰ ਨਹੀਂ ਹੋ ਸਕਦੇ। ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ। ਹੇ ਨਾਨਕ, ਜੋ ਮਨੁੱਖ ਗੁਰੂ ਦੇ ਸਨਮੁਖ ਹੋ ਕੇ ਨਾਮ ਜਪਦੇ ਨੇ, ਉਹ ਉੱਚੀ ਅਵਸਥਾ ਨੂੰ ਹਾਸਲ ਕਰ ਲੈਂਦੇ ਨੇ ਤੇ ਉਹ ਇਸ ਭਵਜਲ ਸੰਸਾਰ ਤੋਂ ਤਰ ਜਾਇਆ ਕਰਦੇ ਹਨ।